ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੇ ਪਿਆਰੇ ਜਿਹੇ ਤੁਹਾਡੇ ਵਾਸਤੇ ਪੀਸ ਲੈ ਕੇ ਆਈ ਹਾਂ ਰਾਮਟੈਕਸ ਬ੍ਰਾਂਡ ਦੇ। ਇੰਨੀ ਪਿਆਰੀ ਕੈਟਲੌਗ ਲੈ ਕੇ ਆਈ ਹਾਂ, ਬਿਲਕੁਲ ਨਿਊ ਤੇ ਬਹੁਤ ਪਿਆਰੇ ਜਿਹੇ ਰੇਟ ਦੇ ਨਾਲ। ਰੇਟ ਵੀ ਤੁਹਾਨੂੰ ਬਹੁਤ ਪਿਆਰਾ ਜਿਹਾ ਮਿਲਣ ਵਾਲਾ ਆ। ਆ ਦੇਖੋ, ਇਹ ਕੈਟਲੌਗ ਹੈ ਪੂਰੀ ਪਾਰਟੀ ਵੇਅਰ, ਬਿਲਕੁਲ ਫਾਈਨ। ਜਿਹੜੇ ਰਿਚ ਲੁੱਕ ਦਾ ਪੀਸ ਮੰਗਦੇ ਆ, ਕੁਝ ਡਿਫਰੈਂਟ, ਉਹਨਾਂ ਵਾਸਤੇ ਡਿਫਰੈਂਟ ਜਿਹੇ ਪੀਸ ਆਪਾਂ ਲੈ ਕੇ ਆਏ ਆ। ਇੰਨੇ ਗਜਬ ਗਜਬ ਜੇ, ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ ਬਸ। ਠੀਕ ਹੈ ਜੀ। ਨੰਬਰ 1, ਨੰਬਰ 1 ਹੈ ਜੀ। ਸਕਰੀਨਸ਼ਾਟ ਨੰਬਰ ਦਾ ਲੈਣਾ ਹੈ ਤੁਸੀਂ ਜਦ ਵੀ ਲੈਣਾ ਆ। ਇਹ ਮਾਡਲ ਦੀ ਲੁੱਕ ਹੈ ਜੀ ਤੁਹਾਡੇ ਪੀਸ ਦੀ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ ਹੈ ਜੀ ਇਹ। ਇਹ ਤੁਹਾਡਾ ਗਲਾ ਆ ਗਿਆ, ਠੀਕ ਹੈ। ਦੇਖੋ ਜੀ, ਨੈਕ ਕਿੰਨਾ ਪਿਆਰਾ ਬਣਿਆ ਹੋਇਆ ਹੈ, ਬਹੁਤ ਪਿਆਰਾ ਨੈਕ। ਤੇ ਇਹ ਤੁਹਾਨੂੰ ਮਿਲ ਰਿਹਾ ਘੇਰਾ ਇਹਦਾ, ਬੜਾ ਫਸਟ ਕਲਾਸ ਜਿਹਾ ਘੇਰਾ ਮਿਲ ਰਿਹਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲ ਰਹੀ ਹੈ ਇਹਦੀ ਬਾਟਮ ਤੇ ਵਰਕ। ਦੇਖੋ, ਬਾਟਮ ਤੇ ਬਹੁਤ ਪਿਆਰਾ ਜਿਹਾ ਇਹਦਾ ਵਰਕ ਮਿਲ ਰਿਹਾ, ਠੀਕ ਹੈ। ਗਜਬ ਜਿਹਾ ਪੀਸ ਨੰਬਰ 1। ਤੇ ਇਹ ਮਿਲੂਗਾ ਤੁਹਾਨੂੰ ਬਹੁਤ ਪਿਆਰਾ ਤੇ ਲਾਜਵਾਬ ਜਿਹਾ ਦੁਪੱਟਾ, ਪਿਓਰ ਚਿਨੌਨ ਦਾ ਡਿਜ਼ਾਈਨਰ ਜਿਹਾ ਦਊਂਗੇ ਤੁਹਾਨੂੰ ਦੁਪੱਟਾ। ਆ ਦੇਖੋ, ਹੈ ਨਾ ਮਜ਼ੇਦਾਰ ਪੀਸ? ਆ ਦੇਖੋ, ਨੰਬਰ 1, ਪੌਂਚੇ ਤੇ ਕੰਮ ਹੈ ਸਲਵਾਰ ਦੇ, ਮਤਲਬ ਯੂਨੀਕ ਜਿਹੀ ਚੀਜ਼ ਹੈ। ਜਿਹੜੇ ਸਲਵਾਰ ਸੂਟ ਪਾਉਂਦੇ ਆ ਨਾ, ਜਿਨ੍ਹਾਂ ਨੂੰ ਸਪੈਸ਼ਲੀ ਕੰਮ ਕਰਾਉਣ ਦੀ ਲੋੜ ਹੁੰਦੀ, ਤੁਹਾਨੂੰ ਕੁਝ ਕਰਾਉਣ ਦੀ ਜ਼ਰੂਰਤ ਨਹੀਂ, ਤੁਸੀਂ ਆਰਾਮ ਨਾਲ ਸਿੰਪਲ ਸੂਟ ਸਟਿਚ ਕਰਵਾਉਣਾ ਆ ਤੇ ਬਣਵਾਉਣਾ ਆ। ਰੰਗ ਇਹਦੇ ਇੰਨੇ ਪਿਆਰੇ ਪਿਆਰੇ ਆ ਨਾ, ਥੋੜੇ ਬ੍ਰਾਈਟ ਕਲਰ ਹੈ ਜੀ ਇਹ, ਕਿਉਂਕਿ ਰਾਮਟੈਕਸ ਥੋੜੇ ਬ੍ਰਾਈਟ ਕਲਰ ਘੱਟ ਆਉਂਦੇ ਆ, ਬਟ ਇਹ ਥੋੜੇ ਜਿਹੇ ਬ੍ਰਾਈਟ ਹੈ ਕਿਉਂਕਿ ਇਹ ਪਾਰਟੀ ਵੇਅਰ ਆਈਟਮ ਬਣਾਈ ਹੈ, ਠੀਕ ਹੈ ਜੀ। ਆ ਦੇਖੋ ਨੰਬਰ 2, ਗਲੇ ਤੇ ਪੂਰਾ ਫੋਕਸ ਕਰ ਦਿਓ ਜੀ, ਗਲੇ ਦਾ ਕੰਮ ਜ਼ਰੂਰ ਦਿਖਾਓ। ਗਲੇ ਦਾ ਕੰਮ ਇੰਨਾ ਪਿਆਰਾ ਬਣਿਆ ਹੋਇਆ ਹੈ ਨਾ, ਨੋਟ ਵਰਕ ਦੇ ਨਾਲ ਤੇ ਪੂਰਾ ਪੈਚ ਲਗਾ ਕੇ ਬਹੁਤ ਫਿਨਿਸ਼ਿੰਗ ਦਾ ਕੰਮ। ਨੰਬਰ 2, ਠੀਕ ਹੈ। ਇੰਨੇ ਪਿਆਰੇ ਜਿਹੇ ਪੀਸ ਦਾ ਪਿਆਰਾ ਜਿਹਾ ਰਹੇਗਾ ਰੇਟ। ਨੰਬਰ 2, ਆ ਦੇਖੋ ਜੀ, ਬਹੁਤ ਗਜਬ ਪੀਸ ਹੈ। ਬਸ ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ, ਆਪਣਾ ਆਰਡਰ ਬੁੱਕ ਕਰਾ ਕੇ ਫਟਾਫਟ ਪੁੱਛਣਾ ਹੈ, ਕਿਉਂਕਿ ਇਹ ਸੂਟ ਬਚਣ ਵਾਲੇ ਨਹੀਂ ਹੈ। ਪਿਓਰ ਕਰੇਬ ਦੇ ਰਾਮਟੈਕਸ ਦੀ ਬੜੀ ਕਹਿੰਦੇ ਕੁਹਾਂਦੇ ਜੇ ਪੀਸ ਆਏ ਹੋਏ ਹੈ। ਫਟਾਫਟ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਣੀ ਹੈ। ਤੇ ਜਿਹੜਾ ਇਹਨਾਂ ਦੀ ਕੈਟਲੌਗ ਹੈ ਨਾ, ਕਲਰ ਵੀ ਕਿਆ ਗਜਬ ਦੇ ਹੈ, ਬਹੁਤ ਪਿਆਰੇ ਕਲਰ। ਦੇਖੋ ਨਾ ਇਹ ਬਲੂ ਨਾ ਇਹ ਰਾਮਾ ਗ੍ਰੀਨ, ਅਲੱਗ ਜਿਹੀ ਸ਼ੇਡ ਦਈ ਹੈ, ਇੰਨੀ ਪਿਆਰੀ ਤੇ ਮਿੱਠੀ ਮਿੱਠੀ ਜੀ। ਪੈਟਰੋਲ ਨਾ ਪੈਟਰੋਲ ਕਲਰ, ਕਲਰ ਦਾ ਕੁਛ ਨਹੀਂ, ਹਰ ਇੱਕ ਡਿਜ਼ਾਈਨਿੰਗ ਜੋ ਤੁਸੀਂ ਦੇਖੋ ਸੁਪਰ ਬਾਈ ਸੁਪਰ। ਹਰ ਉਹ ਕਰੇਬ ਹੈ ਜੀ ਜਿਹੜੀ ਚੰਮ ਚੰਮ ਨਹੀਂ ਕਰਦੀ, ਬਿਲਕੁਲ ਪਿਓਰ ਵਾਲੀ ਕਰੇਬ ਹੁੰਦੀ ਹੈ ਨਾ, ਉਹ ਵਾਲੀ। ਆ ਦੇਖੋ, ਬੈਕ ਤੇ ਵੀ ਤੁਹਾਨੂੰ ਡਿਜੀਟਲ, ਮਤਲਬ ਸੂਟ ਪਾਇਆ ਤੇ ਪਤਾ ਲੱਗਦਾ ਆ। ਦੂਜੀ ਗੱਲ, ਜਿਹੜੀ ਇਹਦੀ ਫਿਟਿੰਗ ਆਂਦੀ ਹੈ ਕਰੇਬ ਦੀ, ਉਹ ਤੁਹਾਨੂੰ ਪਤਾ ਹੀ ਹੈ। ਸੁਪਰ ਬਾਟਮ ਵਰਕ ਦੇ ਨਾਲ ਇਹ ਤੁਹਾਡੀ ਮਾਡਲ ਦੀ ਲੁੱਕ ਹੈ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਰੈਡੀ ਹੋ ਰਿਹਾ, ਦੇਖੋ ਇਸ ਟਾਈਪ ਦਾ ਪੌਂਚੇ ਤੇ ਕੰਮ ਆ ਰਿਹਾ, ਬਹੁਤ ਪਿਆਰੀ ਜੀ ਮਾਡਲ ਦੀ ਲੁੱਕ ਹੈ, ਠੀਕ ਹੈ। ਗਜਬ ਜਿਹਾ ਪੀਸ। ਨੰਬਰ 3 ਘੇਰਾ ਤੇ ਇਹ ਮਿਲ ਰਹੀ ਹੈ ਤੁਹਾਨੂੰ ਸਲਵਾਰ ਦੇ ਪੌਂਚੇ ਤੇ। ਦੇਖੋ ਇਹ ਕਲਰ ਹੈ, ਅਲੱਗ ਜਿਹਾ ਹੀ ਕਲਰ ਤੇ ਕੰਮ ਦੀ ਫਿਨਿਸ਼ਿੰਗ ਬੋਲਣਾ ਬਣਦਾ ਹੈ ਜੀ। ਇੰਨਾ ਪਿਆਰਾ ਕੰਮ ਦਿਆ ਹੋਇਆ, ਇੰਨੇ ਪਿਆਰੇ ਜਿਹੇ ਬ੍ਰਾਂਡ ਨੇ, ਬਹੁਤ ਪਿਆਰਾ ਜਿਹਾ ਸੂਟ ਬਣਾਇਆ ਹੋਇਆ, ਬਿਲਕੁਲ ਬੁਟੀਕ ਸਟਾਈਲ। ਤੇ ਬਸ ਇਹਦੀ ਜਿਹੜੀ ਪ੍ਰਿੰਟਿੰਗ ਦੇਖੀ ਜਾਓ ਤੁਸੀਂ, ਇਹੋ ਜਿਹੀ ਪ੍ਰਿੰਟਿੰਗ ਦਈ ਹੋਈ ਹੈ ਨਾ ਜਿਹੜੀ ਬਿਲਕੁਲ ਮਨ ਨੂੰ ਖੁਸ਼ ਕਰ ਦਿੰਦੀ ਹੈ ਦੇਖ ਕੇ ਸੂਟ, ਠੀਕ ਹੈ ਜੀ। ਤੇ ਕਰੇਬ ਦੇ ਪੀਸ ਹੈ ਇਹ। ਆ ਲਓ ਜੀ, ਮਜ਼ੇਦਾਰ ਜਿਹਾ ਪੀਸ ਤੁਹਾਡਾ ਅਗਲਾ ਰੈਡੀ ਹੈ। ਕੰਮ ਦੇਖ ਲਓ ਹੁਣ ਤੁਸੀਂ, ਕੰਮ ਸਾਰੇ ਗਲਿਆਂ ਤੇ ਡਿਫਰੈਂਟ ਡਿਫਰੈਂਟ ਦਿਆ ਹੋਇਆ। ਦੇਖੋ ਪੈਚ ਲਗਾ ਕੇ ਪੂਰਾ ਬਰੀਕੀ ਨਾਲ, ਜਿੱਦਾਂ ਬੁਟੀਕ ਸਟਾਈਲ ਕੰਮ ਹੁੰਦਾ ਆ, ਕੋਈ ਝਟਕ ਕੰਮ ਨਹੀਂ ਕਰਿਆ ਹੋਇਆ, ਪੂਰਾ ਸਰਦਾਰੀ ਕੰਮ ਹੈ ਜੀ। ਨੰਬਰ 4 ਹੈ। ਨੰਬਰ ਪਲੀਜ਼ ਜ਼ਰੂਰ ਨੋਟ ਕਰਨਾ ਆ, ਮੈਂ ਭੁੱਲ ਜਾਂਦੀ ਹਾਂ ਜੀ, ਨੰਬਰ ਦਾ ਜ਼ਰੂਰ ਖਿਆਲ ਰੱਖਿਆ ਕਰੋ। ਤੇ ਇਹ ਤੁਹਾਡਾ ਹੋ ਗਿਆ ਆਪਣਾ ਪੌਂਚਾ। ਦੇਖੋ ਜੀ ਕਿੰਨਾ ਗਜਬ ਜਿਹਾ ਪੌਂਚਾ ਬਣਾਇਆ ਹੋਇਆ। ਇਹ ਤੁਹਾਡੀ ਮਾਡਲ ਦੀ ਲੁੱਕ ਹੈ। ਦੁਪੱਟਾ ਤੁਹਾਡਾ ਇਦਾਂ ਹੀ ਆਏਗਾ, ਵਿੱਚ ਤੋਂ ਪੂਰਾ ਪਲੇਨ, ਚਾਰੋਂ ਪਾਸੇ ਇਹਦੀ ਪ੍ਰਿੰਟਿੰਗ ਦੀ ਡਿਜ਼ਾਈਨਿੰਗ। ਬਹੁਤ ਰੀਝ ਦੇ ਨਾਲ ਪੀਸ ਬਣਿਆ ਹੋਇਆ, ਥੋੜਾ ਜਿਹਾ ਉੱਚੀ ਰੇਂਜ ਦਾ ਆ ਬਟ ਬਹੁਤ ਫਾਈਨ ਆ। ਨੈਕਸਟ ਪੀਸ ਤੁਹਾਡਾ ਇਹ ਰਹੇਗਾ ਜੀ। ਆ ਲਓ, ਇਹ ਦੇਖੋ ਕਿੰਨੇ ਗਜਬ ਜਿਹੇ ਪੀਸ ਦੇ ਨਾਲ ਗਜਬ ਜੀ ਡਿਜ਼ਾਈਨਿੰਗ। ਗਲਾ ਦੇਖੋ ਤੁਸੀਂ, ਗਲਾ ਤੁਹਾਡਾ ਬਹੁਤ ਪਿਆਰਾ ਜਿਹਾ ਹਾਈਲਾਈਟ ਹੋਇਆ ਹੋਇਆ, ਠੀਕ ਹੈ। ਇਹ ਦੇਖੋ ਮਾਡਲ ਦੀ ਲੁੱਕ, ਤੁਸੀਂ ਦੇਖ ਕੇ ਰੂਹ ਖੁਸ਼ ਹੁੰਦੀ ਹੈ ਸੂਟ ਨੂੰ ਵੀ ਹਾਂਜੀ ਸੂਟ ਹੈ, ਹੈਨਾ। ਬਹੁਤ ਪਿਆਰਾ ਜਿਹਾ ਮਿੱਠਾ ਜਿਹਾ ਕੋਕੋ ਕੋਲਾ ਜਿਹਾ ਰੰਗ ਹੈ। ਨੰਬਰ 5 ਹੈ ਜੀ, 5 ਨੰਬਰ ਦਾ ਜ਼ਰੂਰ ਧਿਆਨ ਰੱਖਿਓ। ਨੰਬਰ 5 ਦਾ ਪੀਸ ਹੈ, ਕੋਕੋ ਕੋਲਾ ਜਿਹਾ ਰੰਗ, ਬੜਾ ਪਿਆਰਾ ਪਿਆਰਾ ਜਿਹਾ ਮਿੱਠਾ ਮਿੱਠਾ ਜਿਹਾ ਸੂਟ। ਇਹ ਤੁਹਾਡੇ ਸਲਵਾਰ ਦੇ ਪੌਂਚੇ ਤੇ ਬਹੁਤ ਜ਼ਬਰਦਸਤ ਜਿਹਾ ਕੰਮ, ਠੀਕ ਹੈ। ਮਤਲਬ ਸੂਟ ਦੇਖ ਕੇ ਮਜ਼ਾ ਆ ਜਾਂਦਾ, ਇਸ ਟਾਈਪ ਦੇ ਸੂਟ ਹੈ। ਫਿਟਿੰਗ ਵੀ ਇਹਨਾਂ ਦੀ ਪਰਫੈਕਟ ਆਉਂਦੀ ਹੈ। ਨੰਬਰ 5, ਠੀਕ ਹੈ ਜੀ। ਨੈਕਸਟ ਪੀਸ ਦੇਖੋ ਆਪਣਾ ਇਹ ਵਾਲਾ, ਇਹ ਹੈਗਾ ਜੀ ਤੁਹਾਡਾ ਕਿਹੜਾ ਰੰਗ ਹੈ? ਮਹਿੰਦੀ ਗ੍ਰੀਨ ਨਾ, ਇਹ ਗ੍ਰੀਨ ਹੈ, ਹਨਾ। ਇਹ ਰੰਗ ਥੋੜਾ ਕਲਰ ਚਾਰਟ ਹੀ ਡਿਫਰੈਂਟ ਜਿਹਾ ਕਲਰ ਚਾਰਟ ਹੈ। ਦੇਖੋ ਜੇ ਇਹਦੀ ਵੀਡੀਓ ਜਾਂ ਫੋਟੋਜ਼ ਤੁਸੀਂ ਆਪਣੇ ਕੋਲ ਸਾਰੀ ਮੰਗਵਾਉਣੇ, ਵੈਸੇ ਮੈਂ ਸਟੇਟਸ ਤੇ ਲਗਾ ਦੂੰਗੀ ਇਹਦਾ, ਠੀਕ ਹੈ, ਕਿਉਂਕਿ ਇਹ ਬਹੁਤ ਪਿਆਰਾ ਪੀਸ ਹੈ। ਜਿਨ੍ਹਾਂ ਨੇ ਵਿਆਹ ਫੰਕਸ਼ਨ ਵਾਸਤੇ ਸੂਟ ਲੈਣਾ ਹੈ ਨਾ ਕੁਝ ਅੱਛਾ ਜਿਹਾ, ਤਾਂ ਤੁਸੀਂ ਫਟਾਫਟ ਸੂਟ ਬੁੱਕ ਕਰਾ ਲੈਣਾ। ਬਹੁਤ ਪਿਆਰਾ ਪੀਸ ਹੈ। ਨੰਬਰ 6, ਨੰਬਰ 6 ਹੈ ਜੀ ਇਹ। 6 ਨੰਬਰ ਦਾ ਜ਼ਰੂਰ ਧਿਆਨ ਰੱਖਿਓ। ਬੜਾ ਮਿੱਠਾ ਮਿੱਠਾ ਜਿਹਾ ਗ੍ਰੀਨ ਜਿਹਾ ਕਲਰ ਹੈ। ਇਹ ਰਿਹਾ ਪੀਸ ਦਾ ਨੈਕਸਟ ਲੁੱਕ। ਦੇਖੋ ਜੀ, ਲਾਸਟ ਐਂਡ ਫਾਈਨਲ, ਬਹੁਤ ਪਿਆਰਾ ਮਿੱਠਾ ਮਿੱਠਾ ਜਿਹਾ ਪਿੰਕ ਕਲਰ। ਹੁਣ ਦੇਖੋ ਇਹਦੇ ਤੁਸੀਂ ਗਲੇ ਦਾ ਕੰਮ, ਕੰਮ ਦਾ ਤੇ ਕੱਪੜੇ ਦਾ ਤੁਸੀਂ ਅੱਖ ਬੰਦ ਕਰਕੇ ਭਰੋਸਾ ਕਰਨਾ ਹੈ ਜੀ, ਬਿਲਕੁਲ ਮੇਰੇ ਤੇ ਨਹੀਂ, ਆਪਣੇ ਰਾਮਟੈਕਸ ਬ੍ਰਾਂਡ ਤੇ, ਹੈ ਨਾ, ਕਿਉਂਕਿ ਬਹੁਤ ਪਿਆਰਾ ਪੀਸ ਬਣਾਇਆ ਹੋਇਆ ਆ। ਦੇਖੋ ਗਲੇ ਤੇ ਬੜੀ ਮਿਹਨਤ ਦੇ ਨਾਲ ਪੀਸ ਬਣਾਉਂਦੇ ਆ ਜੀ, ਬਿਲਕੁਲ ਰੀਝ ਦੇ ਨਾਲ, ਤੇ ਰੇਂਜ ਦੇ ਵਿੱਚ ਵੀ ਆਂਦਾ ਆ, ਕੋਈ ਇਹ ਨਹੀਂ ਹੈਗਾ, ਰੇਂਜ ਦੇ ਵਿੱਚ ਬਹੁਤ ਪਿਆਰੀ ਚੀਜ਼ ਦੇ ਰਹੇ ਆ ਤੁਹਾਨੂੰ। ਨੰਬਰ 7 ਆ ਦੇਖੋ, ਠੀਕ ਹੈ ਜੀ। 7 ਪੀਸਿਸ ਦੀ ਕੈਟਲੌਗ ਦਿਖਾਈ ਹੈ ਤੁਹਾਨੂੰ ਇਹ ਵਾਲੀ। ਇਹ ਵਾਲੀ ਵੀ ਹੈਗੀ ਹੈ ਪਿੰਕ ਕਲਰ ਦੀ ਮਾਡਲ ਦੀ ਲੁੱਕ। ਇਹ ਵਾਲੀ ਦੇਖੋ, ਇਹ ਲੁੱਕ ਦੇਖੋ ਇਹਦੀ, ਹਨਾ, ਪਿੰਕ ਬਹੁਤ ਸੋਹਣਾ ਜਿਹਾ ਰੰਗ ਦੇ ਨਾਲ ਇਹ ਕੈਟਲੌਗ, ਠੀਕ ਹੈ। ਤੇ ਇੱਕ ਤੁਹਾਨੂੰ ਦਿਖਾਉਂਗੇ ਜੀ ਇੱਕ ਹੋਰ ਕੈਟਲੌਗ ਬਹੁਤ ਪਿਆਰੀ ਜੀ, ਪਿਆਰੇ ਜਿਹੇ ਰੇਟ ਦੇ ਨਾਲ, ਠੀਕ ਹੈ। ਨੈਕਸਟ ਕੈਟਲੌਗ ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ ਹਲਦੀ ਵਾਸਤੇ ਲੈਣਾ ਆ ਜਾਂ ਯੈਲੋ, ਜਿੱਦਾਂ ਕਿਸੇ ਨੂੰ ਪਸੰਦ ਹੁੰਦਾ ਹੈ ਰੰਗ, ਹਨਾ, ਜਿੱਦਾਂ ਜਿਨ੍ਹਾਂ ਦਾ ਥੋੜਾ ਜਿਹਾ ਫੇਅਰ ਕੰਪਲੈਕਸ਼ਨ ਹੁੰਦਾ, ਬਹੁਤ ਪਿਆਰਾ ਰੰਗ ਉੱਠਦਾ ਹੈ ਜੀ ਇਹ ਵਾਲਾ। ਵੀ ਨੈਕ ਬਣਾਇਆ ਹੋਇਆ ਪੂਰਾ ਹੈਂਡ ਦੇ ਨਾਲ ਤੇ ਥ੍ਰੈਡ ਦੇ ਨਾਲ। ਤੁਸੀਂ ਕੰਮ ਦੀ ਫਿਨਿਸ਼ਿੰਗ ਤੇ ਕੰਮ ਦੇਖ ਸਕਦੇ ਆ ਤੁਸੀਂ, ਕਿੰਨਾ ਕੁ ਪਿਆਰਾ ਜਿਹਾ ਕੰਮ ਬਣਾਇਆ ਹੋਇਆ, ਪੂਰੀ ਬੇਲ ਤੇ ਪੂਰਾ ਕਟਦਾਣੇ ਦਾ ਕੰਮ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲ ਰਹੀ ਹੈ ਇਹਦੀ ਬਾਟਮ, ਸਿਲਕ ਦੀ ਮਿਲ ਰਹੀ ਹੈ ਬਾਟਮ, ਜੋਰਜਟ ਔਰਗੈਂਜਾ ਦਾ ਤੁਹਾਨੂੰ ਦੇ ਰਹੇ ਹਾਂ ਜੀ ਆਪਾਂ ਪੀਸ, ਠੀਕ ਹੈ। ਵਿਸਕੋਸ ਜੋਰਜਟ ਔਰਗੈਂਜਾ ਬੋਲਦੇ ਆ ਇਹਨੂੰ। ਬਹੁਤ ਫਾਈਨ ਫਿਨਿਸ਼ਿੰਗ ਆਉਂਦੀ ਹੈ ਇਹਦੀ, ਫਿਟਿੰਗ ਵੀ ਬੜੀ ਜ਼ਬਰਦਸਤ ਆਉਂਦੀ ਹੈ। ਰੇਟ ਤੁਸੀਂ ਜ਼ਰੂਰ ਨੋਟ ਕਰੋ, 2699 ਦਾ ਤੁਹਾਨੂੰ ਬਹੁਤ ਪਿਆਰੇ ਜਿਹੇ ਰੇਟ ਦਾ ਬਹੁਤ ਪਿਆਰਾ ਜਿਹਾ ਪੀਸ ਦੇ ਰਹੇ ਹਾਂ। ਦੇਖੋ ਜੀ, ਪੂਰਾ ਹੈਂਡ ਦਾ ਕੰਮ ਹੈ, ਕੋਈ ਮਸ਼ੀਨ ਦਾ ਕੰਮ ਨਹੀਂ ਹੈਗਾ, ਪੂਰਾ ਹੈਂਡ ਦਾ ਕੰਮ ਦੇ ਰਹੇ ਹਾਂ। ਜੋ ਇਹਦੀ ਕਸਰ ਪੂਰੀ ਕਰੀ ਹੈ, ਉਹ ਕਰੀ ਹੈ ਇਹਦੇ ਦੁਪੱਟੇ ਨੇ। ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਜਿਹੜੇ ਇਹਦਾ ਦੁਪੱਟਾ ਦੇਖ ਕੇ, ਕਿਉਂਕਿ ਰੇਟ ਤੁਹਾਨੂੰ ਬਹੁਤ ਪਿਆਰਾ ਤੇ ਮਿੱਠਾ ਮਿੱਠਾ ਜਿਹਾ ਮਿਲ ਰਿਹਾ ਹੈ। ਸੂਟ ਦੇ ਅਕੋਰਡਿੰਗ ਕੁਝ ਵੀ ਰੇਟ ਨਹੀਂ ਹੈ, ਐਡੇ ਵੱਡੇ ਬ੍ਰਾਂਡ ਦਾ ਐਡਾ ਵਧੀਆ ਪੀਸ। ਹੁਣ ਦੇਖੋ ਇਹਦੀ ਚੁੰਨੀ, ਲਓ ਜੀ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਪੀਸ ਦੇਖ ਕੇ। ਹੁਣ ਦੇਖੋ, ਹੈ ਨਾ ਪੀਸ, ਮੂੰਹ ਬੋਲਦਾ ਹੈ ਜੀ ਪੀਸ। ਕੱਟ ਵਰਕ ਕਰਿਆ ਹੋਇਆ ਹੈ ਚਾਰੋਂ ਪਾਸੇ, ਵਿੱਚ ਤੁਹਾਨੂੰ ਪੂਰੀ ਡੋਰੀ ਦਾ ਕੰਮ ਦਿਆ ਆ। ਵਿਸਕੋਸ ਔਰਗੰਜਾ ਦੇ ਉੱਪਰ ਕਿਆ ਡਿਜੀਟਲ ਫਲਾਵਰ ਹੈ। ਸੂਟ ਪਾਇਆ ਤੇ ਪਤਾ ਲੱਗਦਾ ਹੈ ਕਿ ਬੁਟੀਕ ਸਟਾਈਲ ਪੀਸ ਪਾਇਆ ਹੈ ਤੁਸੀਂ, ਹੈਨਾ। ਮਜ਼ੇਦਾਰ ਪੀਸ 2699 ਤੁਹਾਨੂੰ ਇੰਨਾ ਪਿਆਰਾ ਪੀਸ ਮਿਲ ਰਿਹਾ ਹੈ। 35-3500 ਤੱਕ ਦੇ ਪੀਸ ਹੈ ਜੀ ਇਹ, ਜੋ ਤੁਹਾਨੂੰ ਅੱਜ ਬਹੁਤ ਪਿਆਰੇ ਜਿਹੇ ਰੇਟ ਨਾਲ ਆਪਾਂ ਦੇ ਰਹੇ ਹਾਂ। ਫਟਾਫਟ ਆਪਣੇ ਸੂਟ ਦੀ ਬੁਕਿੰਗ ਕਰਾਣੀ ਹੈ। ਕਈ ਵਾਰੀ ਕੋਈ ਚੀਜ਼ ਤੁਹਾਨੂੰ ਬੈਨੀਫਿਟ 'ਚ ਮਿਲਦੀ ਹੈ, ਉਹਦਾ ਫਾਇਦਾ ਉਠਾ ਲਿਆ ਕਰੋ। ਜਿੱਦਾਂ ਜੇ ਕਿਸੇ ਨੂੰ ਪੂਰਾ ਸੈੱਟ ਚਾਹੀਦਾ ਆ, ਤੁਸੀਂ ਉਹਦੇ ਵਾਸਤੇ ਵੀ ਆਪਾਂ ਨੂੰ ਕੰਟੈਕਟ ਕਰ ਸਕਦੇ ਆ ਜੇ ਪੂਰਾ ਸੈੱਟ ਚਾਹੀਦਾ ਆ। ਆਹ ਦੇਖੋ ਜੀ, ਨੰਬਰ 9 ਹੈ ਨਾ, ਨੰਬਰ 9। ਮਾਡਲ ਦੀ ਲੁੱਕ ਜਿਹੜੀ ਉੱਪਰ ਲੱਗੀ ਹੋਈ ਹੈ, ਇਹ ਯੈਲੋ ਸੂਟ ਦੀ ਲੱਗੀ ਹੋਈ ਹੈ, ਠੀਕ ਹੈ। ਦੁਪੱਟਾ ਤੁਹਾਨੂੰ ਇਹਦਾ ਵੀ ਇਸੇ ਤਰ੍ਹਾਂ ਮਿਲੂਗਾ, ਬਹੁਤ ਪਿਆਰਾ ਜਿਹਾ ਰੰਗ ਹੈ। ਦੇਖੋ, ਤੁਹਾਨੂੰ ਜੋ ਕਲਰ ਦਿਖ ਰਿਹਾ ਨਾ ਉਹੀ ਹੈ। ਇਸ ਕਲਰ ਨੂੰ ਮੈਂ ਕੁਝ ਦੱਸ ਨਹੀਂ ਸਕਦੀ ਕਿਹੜਾ ਕਲਰ ਹੈ ਨਾ। ਤੇ ਜਿਹੜਾ ਕੰਮ ਹੈ ਨਾ ਇਹਦਾ, ਬੜਾ ਯੂਨੀਕ ਜਿਹਾ ਕੰਮ ਹੈ, ਜੋ ਹਾਈ ਕਲਾਸ ਕੰਮ ਹੁੰਦਾ ਆ, ਹਨਾ, ਬਹੁਤ ਫਾਈਨ ਜਿਹਾ ਨਾ ਉਹ ਕੰਮ ਕਰਿਆ ਹੋਇਆ ਇਹਦੇ ਉੱਪਰ। ਨੈਕਸਟ ਕਲਰ ਤੁਹਾਨੂੰ ਇਹ ਦਵਾਂਗੇ ਜੀ, ਜਿਹੜੇ 'ਚ ਮੈਂ ਬੋਲਦੀ ਹਾਂ ਤੁਹਾਨੂੰ ਬੈਨੀਫਿਟ ਸੂਟ ਦੇ ਰਹੀ ਹਾਂ, ਤੁਸੀਂ ਉਹਦਾ ਖਾਸ ਧਿਆਨ ਰੱਖਿਆ ਕਰੋ, ਫਟਾਫਟ ਬੁਕਿੰਗ ਕਰਾਇਆ ਕਰੋ ਉਸ ਪੀਸ ਦੀ, ਬਸ ਮੇਰੇ ਕਹਿਣ ਤੇ ਹੀ, ਕਿਉਂਕਿ ਇਹ ਸੂਟ ਤੁਹਾਨੂੰ ਬਹੁਤ ਅੱਛੀ ਰੇਂਜ ਤੇ ਬਹੁਤ ਪਿਆਰਾ ਜਿਹਾ ਦੇ ਰਹੀ ਹਾਂ। ਆ ਦੇਖੋ, ਨੰਬਰ 10, ਬਹੁਤ ਪਿਆਰਾ ਪੀਸ ਹੈ, ਵੀ ਨੈਕ ਦੇ ਨਾਲ ਜ਼ਬਰਦਸਤ ਜਿਹਾ ਪੀਸ, ਠੀਕ ਹੈ। ਇੱਕ ਕਲਰ ਤੁਹਾਨੂੰ ਹੋਰ ਦੇ ਰਹੇ ਹਾਂ, ਨੰਬਰ ਪੈ ਗਿਆ ਇਹਦਾ, ਓਕੇ। ਇੱਕ ਨੰਬਰ ਹੋਰ ਦੇ ਰਹੇ ਹਾਂ, ਇਹ ਵਾਲਾ। ਇਹਨੂੰ ਕਿਹੜਾ ਕਲਰ ਬੋਲਦੇ ਆ? ਆਈਸ ਬਲੂ ਬੋਲਦੇ ਆ, ਕਿਹੜਾ ਬੋਲਦੇ ਆ, ਉਹ ਕਲਰ ਹੈ ਜੀ ਇਹ, ਦੇਖ ਲੈਣਾ ਹੁਣ। ਆ ਦੇਖੋ, ਦੇਖੋ ਕਿੰਨਾ ਪਿਆਰਾ ਰੰਗ, ਪਿਆਰਾ ਡਿਜ਼ਾਈਨ, ਪਿਆਰਾ ਜਿਹਾ ਸੂਟ। ਸੇਮ ਤੁਹਾਨੂੰ ਉਸੇ ਤਰ੍ਹਾਂ ਦਾ ਮਿਲੂਗਾ ਇਹ ਦੁਪੱਟਾ। ਨੰਬਰ ਰਹੇਗਾ ਆਪਣਾ 11, ਠੀਕ ਹੈ। ਪਿਆਰੇ ਜਿਹੇ ਪੀਸ ਦੇ ਨਾਲ ਪਿਆਰਾ ਜਿਹਾ ਡਿਜ਼ਾਈਨ, ਨੰਬਰ 11। ਤੇ ਹੁਣ ਮੈਂ ਦਿਖਾ ਰਹੀ ਹਾਂ, ਮੇਰੇ ਕੋਲ 4 ਪੀਸ ਰਾਮਟੈਕਸ ਦੇ ਹੈ ਤੇ 2 ਪੀਸ ਸਿਰਫ ਗੰਗਾ ਦੇ ਹੈ। ਮੇਰੇ ਕੋਲ 6 ਪੀਸ ਟੋਟਲ ਹੈ ਤੇ ਇਹਨਾਂ ਨੂੰ ਮੈਂ ਬਹੁਤ ਪਿਆਰੇ ਜਿਹੇ ਰੇਟ ਦੇ ਨਾਲ ਲੈ ਕੇ ਆਈ ਹਾਂ, ਬਹੁਤ ਬੈਨੀਫਿਟ 'ਚ। 2599 ਰੇਟ ਰਹੇਗਾ, 2599 ਰੁਪਏ। ਬਸ ਫਟਾਫਟ ਬੁਕਿੰਗ ਕਰਾਣੀ ਹੈ ਜਿਨ੍ਹਾਂ ਦਾ ਵੀ ਸੂਟ ਹੈ, ਕਿਉਂਕਿ ਸੈੱਟ ਅਸੀਂ ਦੁਬਾਰਾ ਮੰਗਵਾਇਆ ਹੈ, ਜਿਨ੍ਹਾਂ ਦੇ ਐਡਵਾਂਸ ਆਰਡਰ ਸੀ ਉਹਨਾਂ ਨੂੰ ਕਲੀਅਰ ਕੀਤਾ ਆ। ਉਹਦੇ ਵਿੱਚੋਂ ਹੀ ਮੇਰੇ ਕੋਲ 2 ਪੀਸ ਬਚੇ ਹੈ। ਮੈਂ ਕਿਹਾ ਵੀਡੀਓ 'ਚ ਮੈਂ ਸ਼ੋਅ ਕਰ ਦਿੰਦੀ ਹਾਂ, ਮੈਂ ਪਹਿਲਾਂ ਵੀ ਪਾਇਆ ਸੀ ਇਹ। 2599 ਰੇਟ ਰਹੇਗਾ ਜੀ ਅੱਜ ਦੇ ਪੀਸ ਦਾ। 12 ਨੰਬਰ, ਇਹ ਗੰਗਾ ਬ੍ਰਾਂਡ ਦਾ ਆ ਜੀ, ਨੋਟ ਕਰ ਲੈਣਾ। ਬਹੁਤ ਫਾਈਨ ਸੂਟ ਤੇ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ 'ਚ ਮਿਲ ਰਿਹਾ ਹੈ, ਬਿਲਕੁਲ ਵੀ ਨਹੀਂ ਛੱਡਣਾ। ਆਪਣੇ ਪਿਆਰੇ ਕਸਟਮਰਸ ਵਾਸਤੇ ਸਪੈਸ਼ਲ ਆਫਰ ਤੇ ਸੂਟ ਹੈ ਜੀ ਇਹ, ਠੀਕ ਹੈ, ਬਿਲਕੁਲ ਨਹੀਂ ਛੱਡਣਾ, ਫਟਾਫਟ ਸੂਟ ਬੁੱਕ ਕਰਾਉਣਾ ਆ। ਨੈਕਸਟ ਈਅਰ ਇਹੀ ਕੁਝ ਚੱਲਣਾ ਹੈ ਜੀ। ਆ ਦੇਖੋ, ਇਹ ਬਾਟਮ ਆ ਤੇ ਜਿਹੜਾ ਇਹਦਾ ਡਿਜ਼ਾਈਨਰ ਜਿਹਾ ਤੁਹਾਨੂੰ ਦੁਪੱਟਾ ਦਿਆ ਆ, ਚਾਰ ਚੰਦ ਲਾ ਰਿਹਾ ਸੂਟ ਨੂੰ। ਆ ਦੇਖੋ, ਡਾਰਕ ਦੇ ਉੱਪਰ ਬਹੁਤ ਪਿਆਰਾ ਜਿਹਾ ਲਾਈਟ ਦੇ ਨਾਲ, ਲਾਈਟ ਗ੍ਰੀਨ ਦੇ ਨਾਲ, ਹਨਾ, ਗ੍ਰੀਨ ਕਲਰ ਦਾ ਸਟੋਲ ਬਣਾਇਆ ਆ। ਉਹਦੇ ਉੱਪਰ ਤੁਹਾਨੂੰ ਸੇਮ ਟੋਨ ਟੂ ਟੋਨ ਤੁਹਾਨੂੰ ਇਹਦੀ ਫਿਨਿਸ਼ਿੰਗ ਦਿੱਤੀ ਹੈ ਤੇ ਇਹਦੇ ਉੱਪਰ ਤੁਹਾਨੂੰ ਪਲਾਜ਼ੋ ਦੇ ਉੱਪਰ ਇਹਦੇ ਨਾਲ ਦੀ ਲਗਾਈ ਹੈ, ਹਨਾ। ਇਹ ਵਾਲੀ ਲੁੱਕ ਪੀਸ ਦੀ ਰੈਡੀ ਹੋਈ ਹੈ। 2599 ਚ 12 ਨੰਬਰ ਪੀਸ, ਫਟਾਫਟ ਬੁੱਕ ਕਰਾਣਾ ਆ ਬਿਨਾਂ ਸੋਚੇ ਸਮਝੇ। ਕਿਸੇ ਦਾ ਵਿਆਹ ਹੈ, ਫੰਕਸ਼ਨ ਹੈ, ਕਿਸੇ ਨੂੰ ਅੱਛਾ ਜਿਹਾ ਆਪਾਂ ਨੇ ਗਿਫਟ ਕਰਨਾ ਹੈ ਨਾ, ਤਾਂ ਤੁਹਾਨੂੰ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ, ਤੁਸੀਂ ਫਟਾਫਟ ਇਹ ਸੂਟ ਬੁੱਕ ਕਰਾ ਸਕਦੇ ਆ, ਕਿਉਂਕਿ ਤੁਹਾਨੂੰ ਪਤਾ ਹੈ 3500 ਦੀ ਰੇਂਜ ਦਾ ਪੀਸ ਹੈ ਜੀ, ਹਰ ਕਿਸੇ ਨੂੰ ਪਤਾ ਆ ਉੱਚੀ ਰੇਂਜ ਦਾ ਪੀਸ ਹੈ, ਬਟ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ 'ਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਆਪਾਂ ਸਪੈਸ਼ਲੀ। ਇਹ ਦੇਖੋ, ਇਹ ਵਾਲਾ ਸੂਟ ਨੰਬਰ 13, ਗ੍ਰੀਨ ਕਲਰ ਹੈ। ਮਹਿੰਦੀ ਵਗੈਰਾ ਤੇ ਵੀ ਪਾਉਣ ਨੂੰ ਸੂਟ ਕੁਛ ਨਹੀਂ ਕਹਿੰਦੇ, ਬਹੁਤ ਸੋਹਣੇ ਸੂਟ ਹੁੰਦੇ ਆ, ਕਿਉਂਕਿ ਇਹ ਸੂਟ ਪਾਇਆਂ ਦੀ ਇੱਕ ਗ੍ਰੇਸ ਹੀ ਅਲੱਗ ਆਉਂਦੀ ਹੈ। ਨੰਬਰ 13 ਆ ਦੇਖ ਲਓ ਜੀ, ਠੀਕ ਹੈ। ਨੰਬਰ 13, ਗ੍ਰੀਨ ਕਲਰ, ਠੀਕ ਹੈ ਜੀ, 2599 ਰੁਪਏ। ਲਓ ਜੀ, ਨੈਕਸਟ ਪੀਸ ਦੇਖੋ। ਚਾਰ ਪੀਸ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਰਾਮਟੈਕਸ ਦੇ, ਆਪਣੇ ਅੱਛੇ ਬ੍ਰਾਂਡ ਦੇ, ਅੱਛਾ ਪੀਸ, ਬੁਟੀਕ ਸਟਾਈਲ ਪੀਸ ਰਹੇਗਾ ਜੀ ਅੱਜ ਦਾ ਇਹ। ਇਹ ਵੀ ਅਸੀਂ ਕੈਟਲੌਗ ਕਈ ਵੇਚ ਲਿਆ ਜੀ, ਆਪਾਂ ਨੇ ਸੇਲ 'ਚ ਪਾਇਆ ਸੀ, ਰਿਪੀਟ ਟੂ ਰਿਪੀਟ ਆਪਾਂ ਇਹ ਕੈਟਲੌਗ ਲੈ ਕੇ ਆਏ ਆ। ਹੁਣ ਮੇਰੇ ਕੋਲੇ ਲਾਸਟ ਪੀਸ ਹੈ ਜੀ। 2599 ਰੁਪਏ 'ਚ ਅੱਜ ਇਹਨਾਂ ਦਾ ਰੇਟ ਕੱਢਿਆ ਹੈ ਜੀ। ਇਹ ਗਲਾ ਆ, ਠੀਕ ਹੈ, ਬਹੁਤ ਫਿਨਿਸ਼ਿੰਗ ਦੇ ਨਾਲ। ਤੇ ਜਿਹੜੇ ਇਹਨਾਂ ਦੇ ਦੁਪੱਟੇ ਆ, ਦੇਖਣਾ ਬਣਦਾ ਹੈ ਜੀ। ਬਹੁਤ ਪਿਆਰੇ ਜਿਹੇ ਦੁਪੱਟੇ ਤੁਹਾਨੂੰ ਬਨਾਰਸੀ ਲੁੱਕ 'ਚ ਦੇ ਰਹੇ ਹਾਂ। ਪੂਰਾ ਬੁਟੀਕ ਸਟਾਈਲ ਆਈਟਮ, 2599 ਰੁਪਏ, 2599 ਰੇਟ ਰਹੇਗਾ ਜੀ। ਬਹੁਤ ਪਿਆਰੇ ਜਿਹੇ ਪ੍ਰਿੰਟ ਦੇ ਵੈਲਵਟ ਦੇ ਸੂਟ ਦੇ ਨਾਲ। ਨੰਬਰ, ਸੌਰੀ, ਨੰਬਰ ਰਹੇਗਾ ਜੀ 14, ਨੰਬਰ ਰਹੇਗਾ 14, ਠੀਕ ਹੈ, ਕਿਉਂਕਿ ਜਿਹੋ ਜਿਹਾ ਸੂਟ ਹੈ ਉਸ ਹਿਸਾਬ ਨਾਲ ਬਹੁਤ ਘੱਟ ਰੇਂਜ ਤੁਹਾਨੂੰ ਦੇ ਰਹੇ ਹਾਂ। ਨੈਕਸਟ ਪੀਸ ਦੇਖੋ ਜੀ ਆਪਣਾ, ਇਹ ਰਹੇਗਾ ਆਪਣਾ ਇਹ ਵਾਲਾ ਪੀਸ, ਠੀਕ ਹੈ। ਨੰਬਰ 15, ਠੀਕ ਹੈ, ਨੰਬਰ 15 ਆ ਲਓ ਜੀ, ਠੀਕ ਹੈ। ਬਹੁਤ ਪਿਆਰੇ ਪਿਆਰੇ ਪੀਸ ਹੈ, ਕੁਝ ਜ਼ਿਆਦਾ ਸੋਚਣ ਸਮਝਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਰੇਟ ਵੀ ਤੁਹਾਨੂੰ ਬਹੁਤ ਪਿਆਰਾ ਜਿਹਾ ਦੇ ਰਹੇ ਹਾਂ ਇਹਦਾ। ਇੱਕ ਰਿਹਾ ਇਹ, ਕਿਸੇ ਨੂੰ ਵਿਆਹ ਫੰਕਸ਼ਨਾਂ ਤੇ ਕਿਸੇ ਨੂੰ ਅੱਛੇ ਸੂਟ ਗਿਫਟ ਕਰ ਰਹੇ ਆ, ਮਤਲਬ 3-3 4-4 ਹਜ਼ਾਰ ਦੀ ਰੇਂਜ ਦਾ ਸੂਟ ਆਂਦਾ ਇਹ ਵਾਲਾ, ਬਟ ਤੁਸੀਂ ਹੁਣ ਜਿੱਦਾਂ ਇੱਕ ਜਾਂ ਦੋ ਇਕੱਠੇ ਵੀ ਲੈ ਸਕਦੇ ਹੋ, ਹਨਾ। ਜਿਸ ਤਰ੍ਹਾਂ ਇੱਕ ਸਾਰ ਦੇ ਹੀ ਸੂਟ ਕਿਸੇ ਨੂੰ ਦੇਣੇ ਹੁੰਦੇ ਆ। ਸਭ ਤੋਂ ਵੱਡੀ ਗੱਲ, ਬਹੁਤ ਅੱਛੇ ਬ੍ਰਾਂਡ ਦਾ ਹੈ ਜੀ, ਰਾਮਟੈਕਸ ਦਾ ਆ, ਹਨਾ, ਜੋ ਸਭ ਤੋਂ ਵੱਡੀ ਗੱਲ ਹੈ। ਬਹੁਤ ਪਿਆਰੇ ਜਿਹੇ ਬ੍ਰਾਂਡ ਦਾ ਬਹੁਤ ਪਿਆਰਾ ਜਿਹਾ ਸੂਟ, ਨੰਬਰ 16। ਇਹ ਦੇਖੋ ਮਹਿਰੂਨ, ਪੂਰਾ ਬ੍ਰਾਈਡਲ ਸਟਾਈਲ ਸੂਟ। ਦੇਖੋ, ਜਿੱਦਾਂ ਕਿਸੇ ਦਾ ਐਨ ਵਿਆਹ ਹੋਣਾ, ਕੋਈ ਅੱਛੇ ਨੂੰ, ਕੋਈ ਗਰੀਬ ਨੂੰ, ਕਿਸੇ ਨੂੰ ਵੀ ਤੁਸੀਂ ਅੱਛਾ ਜਿਹਾ ਗਿਫਟ ਕਰਨਾ ਹੈ ਨਾ ਸੂਟ, ਬਹੁਤ ਪਿਆਰੇ ਜਿਹੇ ਰੀਝ ਨਾਲ ਤੁਸੀਂ ਇਹ ਸੂਟ ਬੁੱਕ ਕਰਾ ਸਕਦੇ ਹੋ। ਦੇਖ ਸਕਦੇ ਹੋ ਮਾਡਲ ਦੀ ਲੁੱਕ ਕਿੰਨੀ ਪਿਆਰੀ ਹੈ। ਨੰਬਰ 17 ਰਹੇਗਾ ਜੀ, ਠੀਕ ਹੈ। ਕਹਿੰਦਾ ਕੁਹਾਂਦਾ ਪੀਸ ਹੈ, ਬਹੁਤ ਪਿਆਰਾ ਜਿਹਾ, ਆਪਣੇ ਰਾਮਟੈਕਸ ਬ੍ਰਾਂਡ ਦਾ, ਠੀਕ ਹੈ ਜੀ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਹੁਣ ਕੱਢੂਗੇ ਆਪਾਂ ਲੱਕੀ ਡਰਾਅ।
ਕੱਢਦੇ ਹਾਂ ਜੀ ਆਪਾਂ ਲੱਕੀ ਡਰਾਅ। ਇਹ ਆਪਾਂ ਨੇ ਰਾਮਟੈਕਸ ਪਾਰਟੀ ਵੇਅਰ ਕਲੈਕਸ਼ਨ ਪਾਈ ਸੀ 9 ਫਰਵਰੀ ਨੂੰ, ਹਨਾ। ਕੱਲ ਸ਼ਾਇਦ ਆਪਣੀ ਵੀਡੀਓ ਨਹੀਂ ਆਈ, ਇਸ ਕਰਕੇ ਨਾ ਇਹ ਵਾਲੇ ਤੇ ਕਰਦੇ ਹਾਂ ਜੀ ਆਪਾਂ ਵਿਊ। ਇਹ ਕਮੈਂਟ ਹੈ ਜੀ ਤੁਹਾਡੇ, ਠੀਕ ਹੈ। ਬਹੁਤ ਪਿਆਰੇ ਪਿਆਰੇ ਜੇ ਕਮੈਂਟ, ਬਹੁਤ ਪਿਆਰੇ ਪਿਆਰੇ ਜੇ ਕਸਟਮਰ ਸਾਡੇ ਨਾਲ ਜਿਹੜੇ ਜੁੜੇ ਹੋਏ ਆ। ਅਸੀਂ ਇਹਨਾਂ ਚੋਂ ਇੱਕ ਲੱਕੀ ਡਰਾਅ ਕੱਢਦੇ ਹਾਂ ਜੀ ਤੇ ਉਹਨਾਂ ਨੂੰ ਆਪਾਂ ਆਪਣੇ ਤਰਫ ਤੋਂ ਪਿਆਰਾ ਜਿਹਾ ਇੱਕ ਗਿਫਟ ਭੇਟ ਕਰਦੇ ਹਾਂ, ਜਿੱਦਾਂ ਵੀ ਹੁੰਦਾ। ਤੇ ਕੱਲ ਇਸ ਤੋਂ ਪਹਿਲਾਂ ਜਿਹੜਾ ਮੈਂ ਕੱਢਿਆ ਸੀ ਨਾ, ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਜੀ, ਉਹ ਥੋੜਾ ਜਿਹਾ ਧਿਆਨ ਦੇ ਲੈਣਾ ਤੁਸੀਂ। ਜਿਨ੍ਹਾਂ ਦਾ ਨਿਕਲਿਆ ਸੀ ਉਹਨਾਂ ਦਾ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ। ਫਿਰ ਅਸੀਂ 50 ਰੁਪਏ ਸ਼ਿਪਿੰਗ ਦੇ ਲੈਂਦੇ ਹਾਂ ਤੇ ਤੁਹਾਡੇ ਘਰ ਸੂਟ ਭੇਜਦੇ ਹਾਂ ਜੀ, ਠੀਕ ਹੈ। ਦੇਖੋ ਜੀ, ਹੁਣ ਇਹਦੇ ਵਿੱਚੋਂ ਜਿਹਦਾ ਵੀ ਆਂਦਾ ਆ ਪਹਿਲਾਂ, ਫਿਰ ਆਪਾਂ ਉਹਦਾ ਕੱਢਦੇ ਹਾਂ। ਤੇ ਜਿੱਦਾਂ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ, ਠੀਕ ਹੈ ਜੀ। ਇੱਕ Sweety Collections ਹੈ ਤੇ ਇੱਕ ਸਵੀਟੀ ਬੁਟੀਕ ਹੈ। Sweety Collections ਤੇ ਆਪਾਂ ਹਲੇ ਰੈਗੂਲਰ ਕੱਢ ਰਹੇ ਹਾਂ, ਸਵੀਟੀ ਬੁਟੀਕ ਤੇ ਕੱਢੂਗੇ ਜੀ ਆਪਾਂ 10,000 ਸਬਸਕ੍ਰਾਈਬਰ ਹੋਣ ਤੋਂ ਫਿਰ ਇੱਕ ਹਫਤਾ ਕੱਢੂਗੇ, ਠੀਕ ਹੈ ਜੀ। ਆ ਦੇਖੋ, ਹੁਣ ਦੇਖੋ ਆਪਣਾ ਸਭ ਤੋਂ ਪਹਿਲਾਂ ਕਿਹਦਾ ਨਾਂ ਆਇਆ। ਇਹ ਦੇਖੋ, ਬਾਬੇ ਨਾਨਕ ਦੀ ਲੱਗੀ ਹੋਈ ਹੈ ਫੋਟੋ ਇਹਨਾਂ ਤੇ, ਠੀਕ ਹੈ ਜੀ। ਇਹ ਆ ਗਿਆ ਜੀ ਰਾਜਵਿੰਦਰ ਕੌਰ ਦਿਓਲ, ਠੀਕ ਹੈ ਜੀ। 100 ਪਲੱਸ ਇਹਨਾਂ ਦੇ ਕਮੈਂਟ ਹੈ। ਜਿੱਦਾਂ ਤੁਸੀਂ ਸਾਡੇ ਨਾਲ ਪਿਆਰ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ ਤੇ ਆਪਣਾ ਜਿੱਦਾਂ ਕਮੈਂਟ ਕੱਢਿਆ ਨਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜਣਾ ਹੁੰਦਾ ਹੈ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.